ਤੁਹਾਨੂੰ ਕਦੋਂ ਅ, ਜੱਸਾ ਸਿੰਘ ਜੀ ਪਤਾ ਲੱਗਦਾ ਕਿ ਤੁਹਾਡੀ ਬੇਟੀ ਨੇ ਤੁਹਾਡੇ ਜਵਾਈ ਦਾ ਕਤਲ ਕਰਤਾ ਜਾਂ ਇਹ ਘਟਨਾ ਵਾਪਰ ਗਈ ਹੈ?
ਇਹ ਸਰ ਜੀ ਸਾਨੂੰ ਨਾ ਰਾਤ ਨੂੰ ਅਠਾਈ ਤਰੀਕ ਅਠਾਈ ਉਨੱਤੀ ਦੀ ਰਾਤ ਨੂੰ ਤਕਰੀਬਨ ਬਾਰਾਂ ਕੁ ਵਜੇ
ਜੀ
ਸਾਡੀ ਬੇਟੀ ਦਾ ਫੋਨ ਆਉਂਦਾ। ਚਲੋ ਉਹ ਬੇਟੀ ਕਹਾਉਣ ਦਾ ਹੱਕ ਤਾਂ ਸਾਡੇ ਤੋਂ ਖੋਹ ਕੇ ਲੈ ਗਏ, ਬੇਟੀ ਨੂੰ ਕਹਿ ਵੀ ਨਹੀਂ ਸਕਦੇ
ਹੂੰ
ਵੀ ਸਾਨੂੰ ਪਾਪਾ ਜੀ ਬੰਦੇ ਪੈ ਗਏ,
ਅੱਛਾ
ਤੁਸੀਂ ਜਲਦੀ ਆਓ।
ਜੀ।
ਅਸੀਂ ਮੈਂ ਤੇ ਪਿਤਾ ਜੀ ਇੱਥੋਂ ਜਲਦੀ ਜਲਦੀ ਕਾਰ ਲੈ ਕੇ ਉਹਨਾਂ ਦੇ ਘਰੇ ਜਾਂਦੇ ਹਾਂ। ਜਦੋਂ ਦੇਖਦੇ ਹਾਂ ਜਾ ਕੇ ਗੁਰਵਿੰਦਰ ਦੀ ਡੈੱਡ ਬੋਡੀ ਛੱਤ ਛੱਤ ਦੇ ਉੱਪਰ ਪਈ ਹੈ।
ਜੀ ਜੀ।
ਹਾਂਜੀ
ਉਸ ਤੋਂ ਬਾਅਦ ਹੈ ਕੀ ਸੀ ਮੌਕੇ ਦਾ ਮਾਹੌਲ ਕੀ ਸੀਗਾ? ਕਿਉਂਕਿ ਸਭ ਤੋਂ ਪਹਿਲਾਂ ਤਾਂ ਰੁਪਿੰਦਰ ਨੇ ਤੁਹਾਨੂੰ ਹੀ ਫੋਨ ਕਰਕੇ ਸੱਦਿਆ ਨਾ ਕਿ ਪਿਤਾ ਜੀ ਸਾਡੇ ਘਰ ਲੁੱਟ ਖੋਹ ਹੋ ਗਈ ਹੈ, ਇਸ ਤਰ੍ਹਾਂ ਦੀ ਵਾਰਦਾਤ ਹੋ ਗਈ, ਤੁਸੀਂ ਆਓ ਮਦਦ ਦੇ ਲਈ।
ਹਾਂ ਹਾਂਜੀ ਸਰ, ਅਸੀਂ ਸਭ ਤੋਂ ਪਹਿਲਾਂ ਅਸੀਂ ਗਏ ਜੀ।
ਹੂੰ ਫਿਰ ਅ, ਰੁਪਿੰਦਰ ਦਾ ਰਿਐਕਸ਼ਨ ਕੀ ਸੀਗਾ? ਰੁਪਿੰਦਰ ਨੇ ਕੀ ਕਿਹਾ ਕਿ ਲੁੱਟ ਖੋਹ ਹੋਈ ਆ ਔਰ ਕੋਈ ਤੁਹਾਡੇ ਜਵਾਈ ਨੂੰ ਮਾਰ ਗਿਆ?
ਹਾਂਜੀ ਹਾਂਜੀ ਵੀ ਲੁੱਟ ਖੋਹ ਹੋਈ ਹੈ ਜੀ, ਕੋਈ ਬੰਦੇ ਆਏ ਉਹ ਮਰ ਗਏ।
ਹੂੰ ਫਿਰ ਤੁਹਾਨੂੰ ਤੁਸੀਂ ਫਿਰ ਪੁਲਿਸ ਨੂੰ ਤੁਸੀਂ ਇਤਲਾਹ ਦਿੰਦੇ ਹੋ ਜਾਂ ਰੁਪਿੰਦਰ ਦੀ ਫੈਮਿਲੀ, ਗੁਰਵਿੰਦਰ ਦੀ ਫੈਮਿਲੀ ਨੂੰ, ਤੁਹਾਡੇ ਜਵਾਈ ਦੇ ਪਰਿਵਾਰ ਨੂੰ?
ਨਹੀਂ ਜੀ, ਨਹੀਂ ਜੀ, ਅਸੀਂ ਜਾ ਕੇ ਜਦੋਂ ਬੇਟੀ ਨੂੰ ਪੁੱਛਦੇ ਹਾਂ ਵੀ ਤੁਸੀਂ ਕਿਸੇ ਨੂੰ ਹੋਰ ਫੈਮਿਲੀ ਨੂੰ ਦੱਸਦੇ ਦੱਸਿਆ, ਫਿਰ ਉਹਨਾਂ ਨੇ ਉਹਨਾਂ ਦੀ ਭੂਆ ਜੀ ਮੇਰੇ ਪਿੰਡ ਨਵਾਂ ਕਿਲ੍ਹਾ ਉਹਨਾਂ ਨੂੰ ਫੋਨ ਕਰਦੇ ਆ,
ਜੀ ਜੀ
ਉਹ ਭੂਆ ਜੀ ਹੋਰੀ ਵੀ ਆ ਜਾਂਦੇ ਆ। ਫਿਰ ਜੀ ਅਸੀਂ ਉਹਨਾਂ ਦੇ ਆਂਢ ਗੁਆਂਢ ਦੇ ਲੋਕਾਂ ਨੂੰ ਗੇਟ ਰੌਲਾ ਪਾਉਂਦੇ ਆ ਜੀ, ਅਸੀਂ ਉੱਥੇ ਆਂਢ ਗੁਆਂਢ ਨੂੰ ਪਠਾਉਂਦੇ ਆ।
ਜੀ।
ਫਿਰ ਉਹਨਾਂ ਦੇ ਆਂਢ ਗੁਆਂਢ ਦੇ ਜਦੋਂ ਲੋਕ ਆ ਜਾਂਦੇ ਆ ਜੀ, ਫਿਰ ਉਹ ਪੁਲਿਸ ਨੂੰ ਸੂਚਿਤ ਕਰਦੇ ਆ ਜੀ।
ਹੂੰ ਇਹ ਰਾਤ ਕਿੰਨੇ ਕੁ ਵਜੇ ਦੀ ਗੱਲ ਹੈ ਅ, ਜੱਸਾ ਸਿੰਘ ਜੀ?
ਤਕਰੀਬਨ ਜੀ ਅਸੀਂ ਮੇਰੇ ਹਿਸਾਬ ਨਾਲ ਟਾਈਮ ਦਾ ਤਾਂ ਮੈਨੂੰ ਐਗਜ਼ੈਕਟ ਪਤਾ ਨਹੀਂ ਹੈ ਜੀ, ਬਾਰਾਂ ਦਸ ਤੇ ਤਕਰੀਬਨ ਪੌਣੇ ਕੁ ਇੱਕ ਵਜੇ ਅਸੀਂ ਪਹੁੰਚੇ ਹੋਵਾਂਗੇ ਜੀ, ਇੱਕ ਇੱਕ ਵਜੇ ਆਂਢ ਗੁਆਂਢ ਦੇ।
ਓਕੇ, ਮਤਲਬ ਜਦੋਂ ਤੁਸੀਂ ਪਹੁੰਚੇ ਸੀਗੇ ਉਦੋਂ ਡੈਥ ਹੋ ਚੁੱਕੀ ਸੀਗੀ ਗੁਰਵਿੰਦਰ ਦੀ ਮੌਕੇ ਤੇ?
ਹਾਂਜੀ, ਡੈਥ ਹੋ ਚੁੱਕੀ ਸੀ, ਡੈਥ ਹੋ ਚੁੱਕੀ ਸੀ ਸਰ।
ਹੂੰ
ਅਸੀਂ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਲੜਕੀ ਨੇ ਆਹ ਕੁਛ ਕਰਤਾ, ਅਸੀਂ ਉੱਥੇ ਹੀ ਗੁਰਵਿੰਦਰ ਸਿੰਘ ਦੇ ਘਰੇ ਖੜ ਗਏ
ਹੂੰ
ਵੀ ਸਾਡੇ ਵੱਲੋਂ ਅੱਜ ਤੂੰ ਮਰ ਗਈ,
ਹੂੰ
ਉਹਨੇ ਸਾਡਾ ਪੁੱਤ ਮਾਰਤਾ, ਸਾਡੀ ਉਹ ਕੁਛ ਨਹੀਂ ਲੱਗਦੀ।
ਹੂੰ ਹੂੰ
ਮੈਂ ਉੱਥੇ ਵੀ ਗੱਲ ਕਿ ਮੈਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ
ਜੀ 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 ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਖੁੱਲ੍ਹ ਕੇ ਆਪਦੀ ਗੱਲ ਰੱਖੋ ਜੀ।
ਵੀ ਜੇ ਜੇ ਗੁਰਵਿੰਦਰ ਸਿੰਘ ਦੀ ਆਤਮਾ ਨੂੰ ਸ਼ਾਂਤੀ ਤਾਂ ਮਿਲ ਸਕਦੀ ਹੈ ਜੀ,
ਹੂੰ
ਜਿਹੜੀ ਇਹਦੀ ਕਾਤਲ ਹੈ,
ਹੂੰ
ਮੈਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਜਿਹੜੀ ਜਗ੍ਹਾ ਤੇ ਗੁਰਵਿੰਦਰ ਸਿੰਘ ਨੂੰ ਉਹਨਾਂ ਨੇ ਕੂਹ ਕੂਹ ਕੇ ਮਾਰਿਆ,
ਹੂੰ
ਉਸੇ ਜਗ੍ਹਾ ਤੇ ਲਿਜਾ ਕੇ ਉਹਨਾਂ ਨੂੰ ਜਿਵੇਂ ਉਹਨੂੰ ਮਾਰਿਆ ਉਵੇਂ ਮਾਰ ਦੇਣਾ ਚਾਹੀਦਾ। ਸਾਡੀ ਵੀ ਮਨ ਨੂੰ ਸ਼ਾਂਤੀ ਆ ਜੇ ਤੇ ਗੁਰਵਿੰਦਰ ਸਿੰਘ ਦੀ ਆਤਮਾ ਨੂੰ ਵੀ ਸ਼ਾਂਤੀ ਸ਼ਾਇਦ ਪਰਮਾਤਮਾ ਕਰੇ ਮਿਲੇ।
ਹੂੰ ਹੂੰ।